ਰਵੀ ਦੀ ਰੇਡ, ਇਹ ਨਾਲ ਮਾਸ ਦੇ ਗੁੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ ਭਿੜਦੇ ਵਾਂਗਰ ਸਾਨ੍ਹਾਂ। ਜਦ ਕੁੰਡੀਆਂ ਦੇ ਸਿੰਗ ਫਸ ਜਾਂਦੇ, ਫਿਰ ਦਰਸ਼ਕ ਸ਼ੋਰ ਮਚਾ ਦਿੰਦੇ।
ਹਿੰਦ ਪਾਕ ਦੀ ਜੰਗ ਵਰਗਾ ਕੋਈ ਧਰਮਿਆ ਮੈਚ ਵਿਖਾ ਜਾਂਦੇ। ਮੈਨੂੰ ਲੱਗਦਾ ਵੀ ਰੇਡਰ ਕੋਈ ਵੀ ਨਹੀਂ ਸੌਖਾ ਮੁੜਿਆ ਅੱਜ। ਵੜਿੰਗ ਵੱਲ ਤਾਂ ਪੈਣਗੇ, ਪਰ ਆਹ ਦੇਖਾਂਗੇ ਕਹਿ ਕੇ ਕੀ ਤੇ ਕਰ ਕੀ ਗਿਆ, ਕਹਿ ਕੇ ਕੀ ਤੇ ਕਰ।
ਸ਼ੁਕਰਾਨਾ ਉਹਦਾ ਕਰੀਦਾ, ਸੁੱਖੀ ਲੋਪੋ ਉਹ ਬੰਦਾ, ਵਧਦਾ ਨਹੀਂ ਅੱਗੇ, ਵਿੱਚੋਂ ਵਿੱਚ ਜਿਹੜਾ ਬੈਠਾ ਘੋਲੀ ਜਾਵੇ ਜ਼ਹਿਰ। ਛੱਡੀਦਾ ਨਹੀਂ ਦਿਲ, ਮਿਲ ਜਾਂਦੀ ਹੈ ਤਰੱਕੀ, ਜੇ ਮਿਲ ਜੇ ਤਰੱਕੀ ਫਿਰ ਛੱਡੀਦੇ ਨਹੀਂ ਪੈਰ। ਪਰ ਦੇਖੋ ਸਾਹਮਣੇ ਆਹ ਸਾਂਦਰੇ ਵਾਲਾ ਦੀਪਾ, ਮੈਨੂੰ ਲੱਗਦਾ ਵੀ ਚੌਥਾ ਜੱਫਾ ਲਾਉਣ ਜਾ ਰਿਹਾ ਹੈ ਰਵੀ ਤੇ ਦੀਪੇ ਦੇ ਦਰਮਿਆਨ। ਕਬੱਡੀ, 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 ਕਬੱਡੀ। ਇਹ ਆ ਪਲੈਂਟੀ ਨਿਊਜ਼ੀਲੈਂਡ। ਜਲਦੀ ਨਾਲ ਦੋਨੇ ਟੀਮਾਂ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਆਹ ਮੈਚ ਕਹਿੰਦੇ ਮੁੱਕ ਜੂ ਮੁੱਕ ਜੂ ਕਰਦਾ। ਆਹ ਪਈ ਹੋਈ ਰੇਡ ਤੇ ਕਬੱਡੀ, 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 ਕਬੱਡੀ। ਲਓ।
ਬਾਈ, ਹਰਿਆਣੇ ਵਾਲੇ ਮੁੰਡੇ ਦੀ ਖੇਡ ਤੁਹਾਨੂੰ ਕਿਵੇਂ ਦੀ ਲੱਗਦੀ ਆ? ਬਾਈ, ਇਹ ਕੈਲਰਮ ਦੀ ਧਰਤੀ ਦਾ ਰਵੀ ਆ ਮੇਰੇ ਮਿੱਤਰੋ, ਟੌਪ ਦਾ ਰੇਡਰ, ਆਪਣੀ ਮਾਂ ਖੇਡ ਕਬੱਡੀ ਦੇ ਵਿੱਚ ਵੱਡਾ ਮੱਲ ਆ ਯਾਰ। ਇਹਦੀਆਂ ਕਬੱਡੀਆਂ ਵੀ ਦੇਖਣ ਵਾਲੀਆਂ ਹੁੰਦੀਆਂ ਯਾਰ। ਲੋਕ ਕਹਿੰਦੇ ਬਿਨਾਂ ਕਹੇ ਤੋਂ ਤਾੜੀਆਂ ਮਾਰਦੇ ਆ, ਕਹਿੰਦੇ ਜਾਫੀ ਨੂੰ ਆਪਣੇ ਪਾੜੇ ਵਿੱਚ ਚੱਕ ਕੇ ਲੈ ਜਾਂਦਾ ਮੇਰੇ ਮਿੱਤਰੋ। ਇਹ ਕੈਲਰਮ ਦੀ ਧਰਤੀ ਦਾ ਰਵੀ ਆ। ਜੇਕਰ ਤੁਸੀਂ ਕਿਸੇ ਹੋਰ ਰੇਡਰ ਜਾਂ ਜਾਫੀ ਦੇ ਜੱਫੇ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਉਸ ਦਾ ਨਾਮ ਵੀ ਜਰੂਰ ਟਾਈਪ ਕਰਿਓ, ਆਪਾਂ ਜਰੂਰ ਲੈ ਕੇ ਆਵਾਂਗੇ। ਸੋ ਬਾਈ, ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਕਰ ਲਿਓ ਬਾਈ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਜਰੂਰ ਕਰ ਲਿਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਬਾਈ, ਧੰਨਵਾਦ।